ਮਗਰ ਮੇਰੇ ਤੁਸੀਂ ਬੋਰਡ ਦੇਖ ਕੇ ਸਮਝ ਗਏ ਹੋਵੋਗੇ ਇਸ ਵੇਲੇ ਮੈਂ ਕਿਹੜੀ ਜਗ੍ਹਾ ਤੇ ਖੜਾ ਹੋਇਆ ਵਾਂ, ਜਿੱਥੇ ਡਰਾਈਵਰਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਜਲੰਧਰ ਦੇ ਸੁੱਚੀ ਪਿੰਡ ਦੇ ਬਾਹਰ ਖੜੇ ਹੋਏ ਆ, ਜਿੱਥੇ ਭਾਰਤ ਪੈਟਰੋਲੀਅਮ, ਇੰਡੀਅਨ ਆਇਲ ਤੇ ਐਚਪੀ ਦਾ ਜਿਹੜਾ ਅੰਦਰ ਸਬ ਸਟੇਸ਼ਨ ਹੈ। ਇਸੇ ਜਗ੍ਹਾ ਤੋਂ ਪੂਰੇ ਪੰਜਾਬ ਦੇ ਵਿੱਚ, ਅੱਗੇ ਹਿਮਾਚਲ ਦੇ ਵਿੱਚ, ਇੱਥੋਂ ਤੱਕ ਕਿ ਲੇਹ ਤੱਕ ਜਿਹੜਾ ਹੈ ਕਿ ਉਹ ਤੇਲ ਦੀ ਸਪਲਾਈ ਹੁੰਦੀ ਹੈ। ਡਰਾਈਵਰ ਭਾਈਚਾਰਾ ਮੂਹਰੇ ਕਾਰਪੋਰੇਸ਼ਨ ਦੇ ਬੈਠ ਕੇ ਰੋਸ ਪ੍ਰਦਰਸ਼ਨ ਕਰ ਰਿਹਾ ਹੈ, ਜਿਹੜੇ ਕਾਨੂੰਨਾਂ ਦੀ ਗੱਲ ਆਖੀ ਜਾ ਰਹੀ ਹੈ। ਕੈਮਰਾ ਪਰਸਨ ਨੂੰ ਕਹਾਂਗਾ ਕਿ ਉਹ ਤਸਵੀਰਾਂ ਦਿਖਾਣ ਕਿ ਪੈਟਰੋਲ ਦੀਆਂ ਟੈਂਕੀਆਂ, ਤੇਲ ਦੇ ਟੈਂਕਰ ਜਿਹੜੇ ਕਿਸ ਤਰੀਕੇ ਨਾਲ ਲਾਈਨ ਸਿਰ ਖੜੇ ਹੋਏ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਲੰਧਰ ਦੇ ਸੁੱਚੀ ਪਿੰਡ ਬਾਹਰ ਦੀਆਂ, ਜਿੱਥੇ ਦੂਰ ਤੱਕ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਜਿਹੜੀਆਂ ਪੈਟਰੋਲ ਪੰਪ ਦੇ ਵੱਡੇ ਵੱਡੇ ਟੈਂਕਰ ਇੱਕ ਸਾਰ ਲਾਈਨ ਦੇ ਵਿੱਚ ਖੜੇ ਕੀਤੇ ਗਏ ਨੇ। ਇਹਨਾਂ ਦਾ ਚੱਕਾ ਜਿਹੜਾ ਹੈ ਕਿ ਉਹ ਬੰਦ ਹੋਇਆ, ਇਸ ਕਰਕੇ ਆਮ ਲੋਕਾਂ ਨੂੰ ਜਿਹੜੀ ਹੈ ਕਿ ਉਹ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ। ਜੋ ਹਾਲਾਤ ਬਣੇ ਹੋਏ ਨੇ, ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ ਕਿੱਥੇ ਤੱਕ ਇਸ ਵੇਲੇ ਗੱਲ ਪਹੁੰਚੀ ਹੈ, ਕੀ ਇਹ ਮੌਜੂਦਾ ਸਮੇਂ 'ਚ ਹਾਲਾਤ ਨੇ ਯੂਨੀਅਨ ਦੀਆਂ ਮੰਗਾਂ ਨੂੰ ਲੈ ਕੇ ਵੀ। ਭਾਈ ਸਾਹਿਬ, ਹੁਣ ਇਸ ਵੇਲੇ ਮੌਜੂਦਾ ਸਮੇਂ 'ਚ ਹਾਲਾਤ ਕਿਵੇਂ ਕਿਵੇਂ ਦੇ ਨੇ? ਸਰਕਾਰ ਵੱਲੋਂ ਕੋਈ ਸੱਦਾ ਪੱਤਰ ਗੱਲਬਾਤ ਕਰਨ ਦਾ?
ਉਹ ਸਰ, ਪ੍ਰਧਾਨ ਸਾਹਿਬ ਗਏ ਹੋਏ ਨੇ ਮੰਗ ਪੱਤਰ ਦੇਣ।
ਜੀ।
ਹਾਂਜੀ।
ਇੱਕ ਗੱਲ ਹੋਰ ਸਮਝਾਓ ਕਿ ਅਸਲ ਵਜ੍ਹਾ ਜਿਹੜੀ ਹੈ ਕਿ ਉਹ ਕੀ ਰਹਿ ਰਹੀ ਹੈ, ਕਿ ਕਈਆਂ ਪਾਸੇ ਅਫਵਾਹਾਂ ਹੀ ਬਹੁਤ ਚੱਲਦੀਆਂ ਪਈਆਂ, ਕਿ ਸਿਚੁਏਸ਼ਨ ਕਲੀਅਰ ਕਰੋ ਕਿ ਇਹ ਜਿਹੜਾ ਚੱਕਾ ਜਾਮ ਹੋਇਆ, ਇਹਦੇ ਪਿੱਛੇ ਦਾ ਅਸਲ ਕਾਰਨ ਕੀ ਹੈ?
ਅਸਲ ਕਾਰਨ ਸਰ, ਜੋ ਸੈਂਟਰ ਗਵਰਨਮੈਂਟ ਹੈ, ਉਹਨਾਂ ਨੇ ਡਰਾਈਵਰ ਮਾਰੂ ਕਾਲੇ ਕਾਨੂੰਨ ਜਿਹੜੇ ਲਾਗੂ ਕੀਤੇ ਹੋਏ ਨੇ।
ਠੀਕ ਹੈ।
ਔਰ ਇੰਨੀ ਡਰਾਈਵਰਾਂ ਦੀ ਸਮਰੱਥਾ ਨਹੀਂ ਹੈ ਕਿ ਇੱਕ ਤੇ ਐਕਸੀਡੈਂਟ ਹੋ ਜਾਂਦਾ, ਐਕਸੀਡੈਂਟ ਹੋਣ ਦੇ ਕਾਰਨ ਜੁਰਮਾਨਾ ਵੀ ਦੇ ਸਕਣ ਔਰ 10-10 ਸਾਲ ਦੀ ਸਜ਼ਾ ਵੀ ਕੱਟ ਸਕਣ।
ਮੈਂ ਥੋੜਾ ਜਿਹਾ ਡਿਟੇਲ ਚ ਜਾਣਨਾ ਚਾਹਾਂਗਾ ਕਿ ਉਹ ਕਿਸ ਤਰੀਕੇ ਦੇ ਨਾਲ ਇੰਪਲੀਮੈਂਟ ਹੈਗੇ ਨੇ, ਕਾਨੂੰਨ ਹੋਣਗੇ। ਹਿੱਟ ਐਂਡ ਰਨ ਦਾ ਤਾਂ ਸਾਰਿਆਂ ਨੂੰ ਪਤਾ ਹੈ, ਤੁਸੀਂ ਜ਼ਰਾ ਚੰਗੀ ਤਰੀਕੇ ਨਾਲ ਦੱਸੋ ਕਿ ਕੀ ਨਵਾਂ ਪ੍ਰਾਵਧਾਨ ਜਿਹੜਾ ਕਿ ਲਿਆਂਦਾ ਗਿਆ।
ਨਹੀਂ ਸਰ।
ਇਹਦੇ ਬਾਰੇ ਤੁਸੀਂ ਭਾਜੀ ਗੱਲਬਾਤ ਕਰੋਗੇ, ਤੁਹਾਨੂੰ ਇਸ ਚੀਜ਼ ਦੀ ਜਾਣਕਾਰੀ ਹੈ। ਅਸਲ ਕਾਨੂੰਨ ਹੈ ਕੀ ਨੇ ਜਿਸ ਕਰਕੇ ਜਿਹੜਾ ਇਹ ਰੋਸ ਪ੍ਰਦਰਸ਼ਨ ਹੋ ਰਿਹਾ?
ਦੇਖੋ, ਟਰੱਕ ਵਾਸਤੇ ਇਹੀ ਆ ਕਿ ਜੇ ਮਗਰ ਕੋਈ ਐਕਸੀਡੈਂਟ ਵਗੈਰਾ ਟਰੱਕ ਕਰਦਾ, ਉਹ 10 ਸਾਲ ਦੀ ਸਜ਼ਾ ਤੇ 7 ਲੱਖ ਰੁਪਏ ਜੁਰਮਾਨਾ ਵੀ ਡਰਾਈਵਰ ਭੁਗਤਾਨ ਨਹੀਂ ਕਰ ਸਕਦਾ ਇਹਨਾਂ। ਦੇਖੋ ਨਾ ਵੀ ਇਹ ਚੀਜ਼ ਡਰਾਈਵਰ ਤੇ ਕਿਉਂ ਲਾਗੂ ਆ? ਕੋਈ ਡਰਾਈਵਰ ਵਾਲਾ ਟਰੱਕ ਸਾਈਡ ਤੇ ਲਗਾ ਕੇ ਰੱਖਿਆ ਹੋਇਆ, ਕੋਈ ਕਾਰ ਵਾਲਾ ਆਣ ਕੇ ਪਿੱਛੇ ਠੋਕਦਾ ਤੇ ਫਿਰ ਵੀ ਕਸੂਰ ਡਰਾਈਵਰ ਦਾ।
ਪਰ ਭਾਜੀ, ਉਹ ਸਾਰੇ ਕੇਸਿਸ ਦੇ ਵਿੱਚ ਇਨਵੈਸਟੀਗੇਸ਼ਨ ਤਾਂ ਹੋਏਗੀ ਨਾ, ਉਸ ਪਾਰਟ ਦਾ ਤਾਂ ਹੋਏਗੀ ਨਾ ਕਿ ਜੇ ਕਸੂਰ ਨਿਕਲੇਗਾ ਫੇਰ ਹੀ ਇਹ ਜਿਹੜੀ ਹੈ ਕਿ ਸਜ਼ਾ ਹੋਏਗੀ।
ਨਹੀਂ ਸਰ, ਉਹਨਾਂ ਪਹਿਲਾਂ ਰੂਲ ਹੀ ਕੱਢ ਦਿੱਤਾ ਹੋਇਆ, ਕਾਲਾ ਕਾਨੂੰਨ ਵਾਪਸ ਲਿਆ ਕੇ ਡਰਾਈਵਰਾਂ ਉੱਪਰ ਥੋਪ ਦਿੱਤਾ ਹੋਇਆ। ਸਰ, ਇਹਦੇ ਵਿੱਚ ਬਸ ਇਹੀ ਪ੍ਰੋਟੈਸਟ ਕਰਨਾ ਵੀ ਅਸੀਂ ਗੱਡੀ ਚਲਾਣੀ ਨਹੀਂ, ਬਸ ਬਿਲਕੁਲ ਬੰਦ ਕਰਤਾ ਹੈ, ਗੱਡੀ ਨਹੀਂ ਚਲਾਣੀ ਬਸ।
ਵੇਨੇ ਡਰਾਈਵਰ ਦਾ ਹੀ ਕਸੂਰ ਨਿਕਲਦਾ ਹਰ ਗੱਲ 'ਚ। ਜਦੋਂ ਵੀ ਵੱਡੀ ਗੱਡੀ ਵਾਲੇ ਦਾ ਕਸੂਰ ਕੱਢਦੇ ਆ, ਕਿਤੇ ਵੀ ਜੇਲ੍ਹ 'ਚੋਂ ਪੁਲਿਸ ਵਾਲੇ ਵੀ ਆਣ ਕੇ ਵੱਡੀ ਗੱਡੀ ਵਾਲੇ ਦਾ ਕਸੂਰ ਕੱਢ ਦਿੰਦੇ। ਅਗਲਾ ਸੁਣਦਾ ਨਹੀਂ, ਤਕੜੇ ਬੰਦੇ ਹੁੰਦੇ ਆ, ਡਰਾਈਵਰ ਕਿਸੇ ਨੂੰ ਕੀ ਦੇ ਦੂਗਾ? ਉਹ ਆਣ ਕੇ ਜੇ ਪੈਸੇ ਫੜਾ ਦਿੰਦੇ ਆ ਤੇ ਚੁੱਪ ਕਰਕੇ ਪੁਲਿਸ ਵਾਲੇ ਕਹਿੰਦੇ ਗਲਤੀ ਇਹਦੀ ਆ।
ਤੇ ਮਾੜਾ ਬੰਦਾ ਨਾ ਪੈਸੇ ਭਰ ਸਕਦਾ, ਨਾ ਕੋਈ ਮਾਲਕ ਹੀ ਆਪਣੀ ਭਰਦਾ।
ਜੇ ਮੈਂ ਬੀਤੇ ਸਮੇਂ ਦੀ ਗੱਲ ਕਰਾਂ ਕਿ ਅਕਸਰ ਐਕਸੀਡੈਂਟ ਵਗੈਰਾ ਇਦਾਂ ਦੀਆਂ ਦੁਰਘਟਨਾ ਹੁੰਦੀਆਂ ਨੇ, ਸਿਚੁਏਸ਼ਨ ਬਣਦੀ ਕੀ ਹੈ ਮੌਕੇ ਤੇ?
ਮੌਕੇ ਤੇ ਹੁਣ ਕੋਈ ਪਾਸਿਓਂ ਨਿਕਲ ਕੇ ਆਣ ਕੇ, ਹੁਣ ਇੰਨੀ ਸਪੀਡ ਗੱਡੀ ਜਾਣ ਡਈ ਆ, ਪਾਸਿਓਂ ਅਗਲਾ ਖੜਾ ਸਹੀ ਜੇ ਅੱਗੇ ਹੋ ਜਾਂਦਾ ਜਾਂ ਗੱਡੀ ਕੱਢ ਦਿੰਦਾ, ਫਿਰ ਵੀ ਡਰਾਈਵਰ ਦਾ ਹੀ ਕਸੂਰ ਨਿਕਲਦਾ ਜੀ। ਵੱਡੀ ਗੱਡੀ ਵਾਲੇ ਦਾ ਕਸੂਰ
ਭਾਈਚਾਰੇ ਨਾਲ ਜਦੋਂ ਗੱਲ ਕੀਤੀ ਤੇ ਉਹ ਇਹ ਵੀ ਦੱਸਦੇ ਨੇ ਕਿ ਜੇਕਰ ਅਸੀਂ ਬਾਹਰ ਨਿਕਲਦੇ ਵੀ ਹਾਂ ਗੱਲਬਾਤ ਤੇ ਲੋਕੀ ਕੁੱਟਣਾ ਇਸ ਤਰੀਕੇ ਨਾਲ ਸ਼ੁਰੂ ਕਰ ਦਿੰਦੇ ਨੇ ਕਿ ਜਾਨ ਬਚਾਣੀ ਔਖੀ ਹੋ ਜਾਂਦੀ।
ਭਾਵੇਂ ਰੋਟੀ ਨਾ ਖਾਧੀ ਹੋਵੇ, ਇਹੋ ਗੱਲ ਆਉਣੀ ਆ, ਉਹ ਤੇ ਰੱਜਿਆ ਪਿਆ ਸੀ ਪਹਿਲਾਂ ਹੀ, ਭਾਵੇਂ ਉਹਨੇ ਵਿਚਾਰੇ ਸਵੇਰ ਦੀ ਰੋਟੀ ਵੀ ਨਾ ਮਿਲੀ ਹੋਵੇ ਕਿਸੇ ਨੂੰ। ਕੋਈ ਸੁਣਾਈ ਨਹੀਂ ਡਰਾਈਵਰ ਦੀ ਹੈਗੀ। ਆ ਹੋਰ ਕਾਨੂੰਨ ਥੋਪਤਾ ਸਾਡੇ ਤੇ, 10,000 ਦੀ ਸਜ਼ਾ, 7 ਲੱਖ ਰੁਪਈਆ ਜੁਰਮਾਨਾ। ਅਸੀਂ ਤੇ 10-10, 12-12 ਹਜ਼ਾਰ ਚ ਆਪਦੇ ਨਿਆਣੇ ਕਿੱਦਾਂ ਪਾਲਦੇ ਸਾਨੂੰ ਪਤਾ।
ਕੰਪਨੀਆਂ ਜ਼ਿੰਮੇਵਾਰੀ ਲੈਂਦੀਆਂ ਨੇ ਜਦੋਂ ਕੋਈ ਐਕਸੀਡੈਂਟ ਵਗੈਰਾ ਹੁੰਦਾ? ਅਕਸਰ ਕਈਆਂ ਦੇ ਕੰਮ ਕਰਦੇ
ਲੈਂਦੀ, ਕੋਈ ਕੰਪਨੀ ਨਹੀਂ ਜ਼ਿੰਮੇਵਾਰੀ ਲੈਂਦੀ, ਅਗਲੇ ਜ਼ਮਾਨਤ ਵਾਸਤੇ ਵੀ ਨਹੀਂ ਆਉਂਦੇ, ਆਪੇ ਸਭ ਕੁਝ ਕਰਾਉਣਾ ਪੈਂਦਾ, ਕੋਈ ਨਹੀਂ ਮਗਰ ਆਉਂਦਾ।
ਮੇਰਾ ਇੱਕ ਹੋਰ ਸਵਾਲ ਅਹਿਮ ਇਹ ਹੈ ਕਿ ਇਸ ਵੇਲੇ ਤੁਸੀਂ ਪੰਜਾਬ ਦੀਆਂ ਤਸਵੀਰਾਂ ਦੇਖਦੇ ਹੋਵੋਗੇ ਜੋ ਨਿਊਜ਼ 'ਚ ਚੱਲਦੀਆਂ ਪਈਆਂ ਨੇ, ਪੈਟਰੋਲ ਪੰਪ ਤੇ ਪੂਰੀ ਹਾਹਾਕਾਰ ਹੈ, ਬਾਕੀ ਵੀ ਐਸੈਂਸ਼ੀਅਲ ਸਰਵਿਸਿਜ਼ ਹੈ, ਉਹਨੂੰ ਕਿਵੇਂ ਵੇਖਦੇ ਪਏ ਹੋ?
ਸਾਡਾ ਕਿਹੜਾ ਜੀ ਕਰਦਾ ਬੰਦ ਕਰਕੇ ਸਾਨੂੰ, ਅਸੀਂ ਇੱਕ ਦਿਨ ਗੱਡੀ ਮਹੀਨਾ ਨਾ ਚਲਾਈਏ ਨਾ ਗੱਡੀ ਤੇ ਸਾਨੂੰ ਪਤਾ ਅਸੀਂ ਕਿੱਦਾਂ ਗੁਜ਼ਾਰਾ ਕਰਨਾ ਹੁੰਦਾ। ਸਾਡੇ ਵੀ ਗੱਡੀ ਦੇ ਸਿਰ ਤੇ ਹੀ ਗੁਜ਼ਾਰਾ ਵਾ, ਰੋਟੀ ਪਾਣੀ ਸਾਡਾ ਉਦੋਂ ਹੀ ਬੰਦ ਹੋ ਜਾਂਦਾ। ਅੱਜ ਅਸੀਂ ਉੱਤਰ ਗਏ ਗੱਡੀ ਤੋਂ ਤੇ ਸਾਡਾ ਬੰਦ ਆ ਸਭ ਕੁਝ, ਤੇ ਪਰ ਸਾਡਾ ਜੀ ਨਹੀਂ ਕਰਦਾ ਵੀ ਅਸੀਂ ਆਪਦੇ ਨਿਆਣੇ ਪਾਲੀਏ ਤੇ ਪਰ ਆਹ ਹੁਣ ਅਸੀਂ ਤਕਲੀਫ ਨੂੰ ਜੇ ਸਾਡਾ ਇਹ ਕਾਨੂੰਨ ਨਹੀਂ ਬੰਦ ਹੁੰਦਾ ਤੇ ਅਸੀਂ ਫਿਰ ਗੱਡੀ ਚਲਾ ਕੇ ਕਰਨਾ। 10 ਸਾਲ ਦੇ ਸਾਡੇ ਜੇਲ੍ਹ 'ਚ ਹੀ ਲੰਘ ਗਏ, 7 ਲੱਖ ਜੁਰਮਾਨਾ ਕਿੱਥੋਂ ਭਰਾਂਗੇ ਅਸੀਂ?
ਡਰਾਈਵਰ ਭਾਈਚਾਰੇ ਵੱਲੋਂ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਜਿਸ ਤਰੀਕੇ ਦੀ ਜੋ ਸਿਚੁਏਸ਼ਨ ਬਣੀ ਹੋਈ ਹੈ, ਕੋਈ ਸੱਦਾ ਪੱਤਰ ਆਇਆ ਵਾ ਸਰ ਇਸ ਕਾਨੂੰਨਾਂ ਨੂੰ ਲੈ ਕੇ ਜੋ ਸੰਘਰਸ਼ ਹੋ ਰਿਹਾ ਪੂਰੇ?
ਨਹੀਂ, ਅਜੇ ਨਹੀਂ ਕੋਈ ਵੀ ਆਇਆ, ਕੋਈ ਨਹੀਂ ਸਾਡੇ ਵਾਸਤੇ ਆਇਆ।
ਤੇ ਅਗਲਾ ਫੈਸਲਾ ਕੀ ਯੂਨੀਅਨ ਲੈ ਰਹੀ ਹੈ ਕਿ ਕਦੋਂ ਤੱਕ ਇਦਾਂ ਹੀ ਬੈਠੇ ਰਵਾਂਗੇ? ਕਿਉਂਕਿ ਪੰਜਾਬ ਦੀ ਸਿਚੁਏਸ਼ਨ ਜਿਹੜੀ ਹੈ ਕਿ ਪੈਟਰੋਲ ਪੰਪਾਂ ਤੇ ਹੁਣ ਇਸ ਤੋਂ ਬਾਅਦ ਜਿਹੜੀਆਂ ਕਿ ਆਮ ਸਰਵਿਸਿਜ਼ ਨੇ, ਕਿਉਂਕਿ ਡੀਜ਼ਲ ਇੱਕ ਇਹੋ ਜਿਹੀ ਚੀਜ਼ ਹੈ, ਚਾਹੇ ਘਰ ਦਾ ਰਾਸ਼ਨ ਹੋਵੇ, ਸਬਜ਼ੀ ਹੋਵੇ ਭਾਈ।
ਤੇ ਹੁਣੇ ਹੀ ਉਹ ਬੰਦ ਕਰ ਦੇਣ ਕਾਨੂੰਨ ਤੇ ਅਸੀਂ ਚੱਲਣ ਨੂੰ ਤਿਆਰ ਆ, ਅਸੀਂ ਕਿਹੜੇ ਤੁਰਨ ਨੂੰ ਤਿਆਰ ਨਹੀਂ, ਸਾਰੇ ਡਰਾਈਵਰ ਤਿਆਰ ਆ ਤੁਰਨ ਨੂੰ, ਪਰ ਉਹ ਕਾਨੂੰਨ ਜਿਹੜਾ ਸਾਡੇ ਤੇ ਥੋਪਿਆ ਗਿਆ ਉਹ ਬੰਦ ਕਰ ਦੇਣ।
ਇੱਕ ਮੈਂ ਜਾਣਕਾਰੀ ਲਵਾਂਗਾ ਕਿ ਐਗਜ਼ੈਕਟ ਸ਼ਾਇਦ ਡਾਟਾ ਤੁਹਾਡੇ ਕੋਲ ਹੋਵੇ, ਪੰਜਾਬ ਦਾ ਕਿੰਨਾ ਕੁ ਡਰਾਈਵਰ ਜਿਹੜਾ ਹੈ ਕਿ ਉਹ ਬੈਠਾ ਹੋਇਆ ਧਰਨੇ ਤੇ, ਲਗਭਗ ਕਿੰਨੀ ਕੁ ਸੰਖਿਆ ਹੋਏਗੀ?
ਬਹੁਤ ਸਾਰੇ ਜੋ ਡਰਾਈਵਰ ਪੰਜਾਬ ਦਾ ਬਾਹਰ ਵੀ ਉਹ ਸਭ ਖਲੋਤੇ ਆ, ਸਭ ਗੱਡੀਆਂ।
ਕੱਲੇ ਇਹ ਤੇਲ ਟੈਂਕਰਾਂ ਵਾਲੇ ਹੀ ਨਾ, ਹੋਰ ਵੀ ਨੇ?
ਨਹੀਂ ਨਹੀਂ, ਬਾਡੀ ਵਾਲੀਆਂ
ਚਾਰ ਪੰਜ ਡਿਪੂ ਹੈਗੇ ਜੀ ਆਲ ਪੰਜਾਬ 'ਚ। ਉਹ ਸਾਰੇ ਬੰਦ ਨੇ।
ਬਾਕੀ ਬਾਡੀ ਵਾਲੀ ਗੱਡੀ ਵੀ ਬਹੁਤ ਜ਼ਿਆਦੀ ਆ, ਟਰੱਕ ਆਲ ਇੰਡੀਆ ਜੀ ਸਭ।
ਬਲਕਿ ਸਾਰਾ ਡਰਾਈਵਰ ਭਾਈਚਾਰਾ, ਭਾਵੇਂ ਉਹ ਤੇਲ ਵਾਲਾ ਟੈਂਕਰ ਚਲਾਉਂਦਾ ਹੋਵੇ ਚਾਹੇ ਦੂਸਰੇ ਹੋਰ ਕਿਸੇ ਕੰਪਨੀ।
ਯੂਪੀ ਦੇ ਵਿੱਚ ਤੇ ਰੋਡਵੇ ਵੀ ਬੰਦ ਹੋ ਗਈ, ਰੋਡਵੇ ਸਰਕਾਰ ਬੱਸ ਆ ਨਾ ਜਿਹੜੀ, ਉਹ ਵੀ ਬੰਦ ਹੋ ਗਈ, ਸਭ ਯੂਪੀ 'ਚ ਬੰਦ ਆ ਬਸ।
ਗੱਲ ਸਪਸ਼ਟ ਕਰ ਦਿੱਤੀ ਗਈ ਹੈ ਡਰਾਈਵਰ ਭਾਈਚਾਰੇ ਵੱਲੋਂ ਕਿ ਜੇਕਰ ਸਾਡਾ ਕੋਈ ਇਸ ਕਾਨੂੰਨਾਂ ਨੂੰ ਲੈ ਕੇ ਫੈਸਲਾ ਨਹੀਂ ਹੁੰਦਾ, ਮੰਗ ਸਾਡੀ ਇਹੀ ਹੈ ਕਿ ਕਾਨੂੰਨ ਵਾਪਸ ਲਏ ਜਾਣ, ਤਾਂ ਕਿ ਜਿਹੜੀ ਹੈ ਕਿ ਸਮੱਸਿਆ ਜਿਸ ਤਰੀਕੇ ਦੇ ਨਾਲ ਜੋ ਵੱਧਦੀ ਹੈ, ਕਿਉਂਕਿ ਬੀਤੇ ਸਮੇਂ ਦੇ ਵਿੱਚ ਇਹ ਵੀ ਗੱਲ ਆਖੀ ਕਿ ਜੇਕਰ ਕੋਈ ਸਾਡੇ ਨਾਲ ਐਕਸੀਡੈਂਟ ਹੁੰਦਾ, ਕਿਸੇ ਵੀ ਤਰੀਕੇ ਦੇ ਨਾਲ ਕੋਈ ਜ਼ਿੰਮੇਵਾਰੀ, ਕੋਈ ਹਾਦਸਾ ਵਾਪਰਦਾ ਤੇ ਕੰਪਨੀਆਂ ਵੱਲੋਂ ਕਿਸੇ ਵੀ ਤਰੀਕੇ ਦੇ ਨਾਲ ਕੋਈ ਜਿਹੜਾ ਕਿ ਉਹ ਸਹਿ ਨਹੀਂ ਲਈ ਜਾਂਦੀ। ਇੱਕ ਹੋਰ ਮੈਂ ਗੱਲ ਜਾਣਨੀ ਤੁਹਾਡੇ ਕੋਲ ਚਾਹਾਂਗਾ, ਤੁਸੀਂ ਰਹਿੰਦੇ ਫੀਲਡ 'ਚ ਹੀ ਹੋ, ਸੜਕਾਂ ਤੇ ਹੀ ਰਹਿੰਦੇ ਹੋ, ਸਭ ਤੋਂ ਵੱਧ ਜਿਹੜੀ ਪਰੇਸ਼ਾਨੀ ਹੈ ਉਹ ਕੀ ਸਾਹਮਣੇ ਆਉਂਦੀ ਹੈ, ਚਾਹੇ ਪ੍ਰਸ਼ਾਸਨ ਪੱਖੋਂ ਗੱਲ ਕਰੀਏ ਜਾਂ ਆਲ ਓਵਰ ਸਾਰੀ ਜਿਹੜੀ ਸਿਚੁਏਸ਼ਨ ਉਹ ਕਿਵੇਂ ਦੀ ਬਣਦੀ? ਮੈਂ ਸਾਰੇ ਤੁਹਾਡੇ ਵੱਖ-ਵੱਖ ਕਰਕੇ ਇੱਕ ਵਿਊਜ਼ ਲੈਣੇ ਚਾਹਾਂਗਾ।
ਭਾਈ, ਜਿੱਤੇ ਵੀ ਕਿਤੇ ਵੀ ਚਲੇ ਜਾ, ਜੇ ਮਾਲਕ ਨੂੰ ਵੀ ਕਹਿ ਦਈਏ ਅਸੀਂ ਫੋਨ ਕਰਕੇ ਵੀ ਫਲਾਣੇ ਦੀ ਗਲਤੀ ਆ, ਉਹਨਾਂ ਨੇ ਜਦੋਂ ਗੱਲ ਕੀਤੀ ਪੁਲਿਸ ਨੇ ਤੇ ਉਹਨੇ ਸਾਡੀ ਗਲਤੀ ਕੱਢ ਦੇਣੀ ਆ। ਹਰ ਟਾਈਮ ਡਰਾਈਵਰ ਦੀ ਗਲਤੀ ਨਿਕਲਦੀ ਆ। ਤੇ ਵੇਖ ਲਓ ਤੁਸੀਂ ਕਿੰਨੀ ਸੌ, ਕਿਹਦਾ ਜੀ ਕਰਦਾ ਵੀ ਕਿਸੇ ਤੇ ਗੱਡੀ ਚੜਾਉਣ ਦਾ? ਕੁੱਤਾ ਮਰ ਜੇ ਬੰਦੇ ਕੋਲੋਂ, ਕੁੱਤਾ ਨਹੀਂ ਮਰਨ ਦਿੰਦੇ ਅਸੀਂ। ਸੱਪ ਆ ਜੇ ਰੋਡ ਤੇ, ਉਹ ਬਚਾਉਨੇ ਆ, ਕਈ ਚੀਜ਼ਾਂ ਬਚਾਉਨੇ, ਬਿੱਲੀ ਨਹੀਂ ਮਰਨ ਦਿੰਦੇ।
ਦੂਜੀ ਗੱਲ ਇਹ ਹੈ ਜੀ, ਤਨਖਾਹ ਬਹੁਤ ਘੱਟ ਹੈਗੀਆਂ ਡਰਾਈਵਰਾਂ ਦੀਆਂ। ਤਨਖਾਹ 'ਚ ਨਹੀਂ ਸਰਦਾ, 8-9 ਹਜ਼ਾਰ ਰੁਪਏ ਤਨਖਾਹ ਹੈ, ਵੈਸੇ ਪਰੇਸ਼ਾਨੀ ਹੈਗੀ ਹੈ।
ਪਰ ਇਹ ਤਾਂ ਜਿਹੜਾ ਮਸਲਾ ਵੈ, ਇਹਨੂੰ ਤਾਂ ਨਹੀਂ ਨਾਲ ਲੈ ਕੇ ਤੁਸੀਂ ਚੱਲਦੇ ਪਏ?
ਨਹੀਂ, ਆਪਾਂ ਨਾਲ ਨਹੀਂ ਹੈਗੇ, ਲੇਕਿਨ ਅਸੀਂ ਆਪਣਾ ਦੱਸਦੇ ਪਏ ਹਾਂ।
ਅਸੀਂ ਆਪਣੀ ਜੋ ਸਮੱਸਿਆ ਦੀ ਤੁਸੀਂ ਕਰਦੇ ਪਏ ਹੋ, ਤੁਸੀਂ ਇਸ ਵੇਲੇ ਗੱਲ ਕਰਦੇ ਪਏ ਹੋ।
ਹਾਂ, ਸਮੱਸਿਆ
ਜਿਸ ਤਰੀਕੇ ਦੇ ਨਾਲ ਜਿਸ ਤੋਂ ਸਿਚੁਏਸ਼ਨ ਇਸ ਵੇਲੇ ਬਣੀ ਹੋਈ ਹੈ, ਜੋ ਇਸ ਵੇਲੇ ਮੌਜੂਦਾ ਸਮੇਂ 'ਚ ਹਾਲਾਤ ਨੇ, ਗੱਲਬਾਤ ਜ਼ਰੂਰ ਇਹ ਕੀਤੀ ਜਾ ਰਹੀ ਹੈ, ਨਾਲ ਇਹ ਗੱਲ ਵੀ ਕੀਤੀ ਜਾ ਰਹੀ ਹੈ ਕਿ ਜਿਸ ਤਰੀਕੇ ਦੇ ਨਾਲ ਜੋ ਕਾਨੂੰਨ ਜਿਹੜੇ ਪਾਸ ਕੀਤੇ ਗਏ ਨੇ ਇਹ ਰੱਦ ਹੋਣ ਤੇ ਉਸ ਤੋਂ ਬਾਅਦ ਹੀ ਜਿਹੜਾ ਹੈ ਕਿ ਅਸੀਂ ਕੋਈ ਗੱਲ ਕਰਾਂਗੇ। ਤਸਵੀਰਾਂ ਮੈਂ ਤੁਹਾਡੇ ਨਾਲ ਜਿਹੜੀਆਂ ਉਹ ਸਾਂਝੀਆਂ ਕਰ ਰਿਹਾ ਜਲੰਧਰ ਦੇ ਸੁੱਚੀ ਪਿੰਡ ਦੇ ਬਾਹਰ ਦੀਆਂ, ਸੁੱਚੀ ਪਿੰਡ ਦੇ ਬਾਹਰ ਦੀਆਂ, ਕਿ ਜਿੱਥੇ ਡਰਾਈਵਰ ਭਾਈਚਾਰੇ ਵੱਲੋਂ ਉਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਜੋ ਕਾਲੇ ਕਾਨੂੰਨ ਆਏ ਹੈ, ਜਿੰਨੀ ਦੇਰ ਤੱਕ ਉਹ ਵਾਪਸ ਨਹੀਂ ਹੋ ਜਾਂਦੇ, ਉਨੀ ਦੇਰ ਤੱਕ ਜਿਹੜਾ ਕਿ ਇਸੇ ਤਰੀਕੇ ਦੇ ਨਾਲ ਹੜਤਾਲ ਜਾਰੀ ਰਹੇਗੀ। ਵੱਖ-ਵੱਖ ਜਿਹੜੇ ਡਿਪਾਰਟਮੈਂਟ ਵੀ ਨੇ, ਉਹਨਾਂ ਦੇ ਵੀ ਜਿਹੜੇ ਡਰਾਈਵਰ ਨੇ ਉਹ ਡਿਪਾਰਟਮੈਂਟ ਦੇ ਉਹ ਹੜਤਾਲ ਤੇ ਨੇ। ਸਿਚੁਏਸ਼ਨ ਜਿਹੜੀ ਹੈ ਕਿ ਉਹ ਇਸ ਵੇਲੇ ਹੌਲੀ ਹੌਲੀ ਹੁਣ ਕ੍ਰਿਟੀਕਲ ਹੁੰਦੀ ਜਾਂਦੀ, ਕਿਉਂਕਿ ਜਲੰਧਰ ਸ਼ਹਿਰ ਦੀ ਜੇ ਮੈਂ ਗੱਲ ਕਰਾਂ ਤੇ ਬਹੁਤ ਸਾਰੇ ਇਹੋ ਜਿਹੇ ਪੈਟਰੋਲ ਪੰਪ ਨੇ ਜਿੱਥੇ ਲੰਬੀਆਂ ਸਾਰੀ ਕਤਾਰਾਂ ਲੱਗੀਆਂ ਨੇ। ਕਈ ਜਿਹੜੇ ਨੇ ਕਿ ਆਪਣੇ ਪੈਟਰੋਲ ਪੰਪ ਤੇ ਡੀਜ਼ਲ ਜਿਹੜਾ ਕਿ ਨਹੀਂ ਪਾ ਰਹੇ। ਉਸ ਤੋਂ ਇਲਾਵਾ ਵੀ ਹੋਰ ਜਿਹੜੀਆਂ ਸਰਵਿਸਿਜ਼ ਨੇ, ਚਾਹੇ ਪੈਟਰੋਲ ਦੀ ਗੱਲ ਕੀਤੀ ਜਾਵੇ ਤੇ ਉਹ ਡਰਾਈ ਦੀ ਗੱਲ ਆਖੀ ਜਾ ਰਹੀ ਹੈ, ਪਰ ਜੋ ਇਸ ਵੇਲੇ ਸਿਚੁਏਸ਼ਨ ਬਣੀ ਹੋਈ ਹੈ ਉਹ ਕਾਫੀ ਜਿਹੜੀ ਅਲਾਰਮਿੰਗ ਵੀ ਕਹਿ ਸਕਦੇ ਆ, ਕਿਉਂਕਿ ਲੋਕਾਂ ਨੂੰ ਜਿਹੜਾ ਕਿ ਖਾਸੀ ਖੱਜਲ ਖਰਾਬੀ ਦਾ ਜਿਹੜਾ ਕਿ ਸਾਹਮਣਾ ਕਰਨਾ ਪੈ ਰਿਹਾ ਵਾ ਸੜਕਾਂ ਤੇ। ਹਾਲਾਂਕਿ ਅੱਗੇ ਨਾਲੋਂ ਟ੍ਰੈਫਿਕ ਆ ਜ਼ਰੂਰ ਘੱਟ ਹੈ, ਕਿਉਂਕਿ ਜਿਹਨੂੰ ਜਿਹਦੀ ਲੋੜ ਹੈ ਓਨਾ ਹੀ ਬਾਹਰ ਉਹ ਨਿਕਲ ਰਿਹਾ ਘਰੋਂ। ਬਿਨਾਂ ਵਜ੍ਹਾ ਤੋਂ ਲੋਕ ਜਿਹੜਾ ਹੈ ਕਿ ਉਹ ਗੁਰੇਜ਼ ਕਰ ਰਹੇ ਨੇ। ਲਗਾਤਾਰ ਜਿਹੜਾ ਹੈ ਕਿ ਉਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ, ਦੁਬਾਰਾ ਤਸਵੀਰਾਂ ਮੈਂ ਤੁਹਾਨੂੰ ਦਿਖਾਵਾਂਗਾ ਕਿ ਜਿਸ ਤਰੀਕੇ ਦੇ ਨਾਲ ਸੜਕ ਤੇ ਸਰਵਿਸ ਲੇਨ ਤੇ ਲੰਬਾ ਇੱਕ ਜਿਹੜੇ ਆਇਲ ਦੇ ਟੈਂਕਰਸ ਨੇ।
ਤਸਵੀਰਾਂ ਸੁੱਚੀ ਪਿੰਡ ਤੋਂ ਸਾਂਝੀਆਂ ਕਰ ਰਹੇ ਹਾਂ। ਇਸ ਵੇਲੇ ਯੂਨੀਅਨ ਸਾਹਿਬਾਨ ਜਿਹੜੇ ਨੇ ਕਿ ਉਹ ਜਲੰਧਰ ਦੇ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦੇਣ ਗਏ ਨੇ। ਕੀ ਗੱਲਬਾਤ ਸਾਹਮਣੇ ਨਿਕਲ ਕੇ ਆਂਦੀ ਹੈ, ਸਰਕਾਰ ਕਦੋਂ ਇਹਨਾਂ ਨੂੰ ਸਮਾਂ ਦਿੰਦੀ ਹੈ, ਤਾਂ ਕਿ ਜਿਹੜੀ ਆਮ ਲੋਕਾਂ ਨੂੰ ਜਿਹੜੀ ਪ੍ਰੋਬਲਮ ਜਾਂ ਸਮੱਸਿਆ ਦਾ ਇਸ ਵੇਲੇ ਸਾਹਮਣਾ ਕਰਨਾ ਪੈ ਰਿਹਾ, ਤੇ ਇਹ ਜਿਹੜੇ ਮਗਰ ਮੇਰੇ ਤੁਸੀਂ ਟਰੱਕ ਵੇਖ ਰਹੇ ਹੋ, ਕਦੋਂ ਇਹਨਾਂ ਦੇ ਦੁਬਾਰਾ ਪਹੀਏ ਜਿਹੜੇ ਨੇ ਕਿ ਉਹ ਸੜਕ ਤੇ ਚੱਲਣਗੇ ਤੇ ਡਰਾਈਵਰ ਭਾਈਚਾਰਾ ਜਿਹੜਾ ਹੈ ਕਿ ਉਹ ਫੀਲਡ 'ਚ ਆਏਗਾ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰਭਮੀਤ ਸਿੰਘ, PTC news, Jalandhar.